ਲਓ ਬਾਬੇ, ਹੁਣ ਆਪਾਂ ਚੱਲੇ ਸ਼ਿਮਲੇ ਨੂੰ। ਰਾਤ ਅਸੀਂ ਖੜ ਗਏ ਤੀਗੇ ਰਸਤੇ 'ਚ, ਹੋਟਲ ਦਿਖਾਤਾ ਤੁਹਾਨੂੰ।
ਅਰੇ ਖੜ ਜੇ ਹੋਟਲ ਹੁਣ ਦਿਖਾਦਾ ਬਈ।
ਅਸੀਂ ਫਿਰ ਹਨੇਰਾ ਜ਼ਿਆਦਾ ਹੋ ਗਿਆ ਸੀ ਨਾ, ਕੁਛ ਮੀਂਹ ਪੈ ਰਿਹਾ ਸੀ, ਉਹਦੇ ਕਰਕੇ ਵੀ ਤਿਲਕਣ ਨਾ ਹੋ ਜੇ ਜ਼ਿਆਦੇ, ਅਸੀਂ ਗਾਹਾਂ ਗਏ ਨਹੀਂ ਹੈਗੇ ਵੀ ਹੁਣ ਸਵੇਰੇ ਜਾਵਾਂਗੇ। ਹੁਣ ਜਾ ਰਹੇ ਹਾਂਗੇ ਅਸੀਂ ਸ਼ਿਮਲੇ ਨੂੰ ਗਾਹਾਂ। ਆਹ ਦੇਖੋ ਆਪਣੀ ਰਾਣੀ ਖੜੀ, ਉਹ ਆਪਣਾ ਜੀਵਨ ਬ్రో ਖੋਲ ਕੇ ਟਾਕੀ ਕਰ ਆ ਆਪਣਾ ਭਾਈ। ਹੁਣ ਅਸੀਂ ਚੱਲੇ, ਬਾਕੀ ਤੁਹਾਨੂੰ ਗਾਹਾਂ ਜਾ ਕੇ ਦਿਖਾਉਣੇ ਹੈਗੇ ਸ਼ਿਮਲੇ ਦਾ ਮਾਹੌਲ।
ਚੱਲ
ਕੁਆਲਿਟੀ ਕਰ ਲਈ ਚੌ ਸੱਠ।
ਕਰਤੀ।
ਲਓ ਜੀ ਬਾਬੇ, ਆਪਾਂ ਜਾ ਰਹੇ ਹੁਣ ਸ਼ਿਮਲੇ ਤੋਂ ਥੋੜੀ ਜਿਹੀ ਦਸ ਕਿਲੋਮੀਟਰ ਮਗਰ ਰਹਿ ਗਏ।
ਉਹ ਚਰਚਾ ਬਾਬੇ ਜਿਹੜਾ ਉਹ ਲੱਡੂ ਦਾ
ਤੇ ਬਾਬੇ ਰਾਹ 'ਚ ਜਿਹੜੇ ਘਰ ਰਾਈਡਰ ਜੇ ਹੁੰਦੇ ਨੇ, ਇਹਨਾਂ ਨੂੰ ਬਈ ਪਹਿਲੀ ਗੱਲ ਬੇਨਤੀ ਕਰਦੇ ਆ ਵੀ ਕੱਟ ਨਾ
ਇਹ ਕੱਟ ਮਾਰਿਆ ਦੀ
ਹਾਂ ਹਾਂ,
ਮਾਰਿਆ ਕਰੋ। ਅੱਜ ਸਾਨੂੰ ਇੱਕ ਨੇ ਕੱਟ ਮਾਰਿਆ ਸੀਗਾ, ਜਦੋਂ ਅਸੀਂ ਨੇ ਉਹਨੂੰ ਪੁੱਛਿਆ ਫਿਰ ਉਹ ਭਜਾ
ਕੱਟ ਲਵੋ।
ਲਵੇ ਲਾ ਕੇ ਪੁੱਛਿਆ, ਭਜਾ ਕੇ ਲੈ ਗਿਆ ਉਹ,
ਭਜਾ ਕੇ ਲੈ ਗਿਆ ਫਿਰ ਉਹ
ਗਾਲਾਂ ਸੁਣ ਕੀ ਗਿਆ
ਹਾਂ, ਜਾਂ ਤਾਂ ਫਿਰ ਖੜਦਾ ਦਿੰਦੇ ਨੂੰ ਤੇਲ।
ਗਾਲਾਂ ਸੁਣ ਕੀ ਗਿਆ। ਗਲਤੀ ਕਰਤੀ ਉਹ, ਅਸੀਂ ਕਲਿੱਪ ਬਣਾਉਣੀ ਭੁੱਲ ਗਏ ਦੀ ਭੈਣ ਦੇ ਭਾਈ।
ਹੂੰ ਬਾਕੀ ਬਾਬਿਓ, ਆਹ ਬਲੌਗ ਦੀ ਗੱਲ ਸੁਣ, ਆਹ ਬਲੌਗ ਦੀ ਕਰਦੇ ਆਪਾਂ ਐਂਡਿੰਗ ਇੱਥੇ।
ਹਾਂ ਭੈਣ ਪਲਸਰ ਜਾਂਦੀ
ਤੁਹਾਨੂੰ ਅਗਲੇ ਬਲੌਗ 'ਚ ਉੱਤੇ ਸ਼ਿਮਲੇ ਦੇ ਜਿਹੜਾ ਕੁਝ ਹੋਇਆ ਤੁਹਾਨੂੰ ਉਹ ਸਾਰਾ ਦਿਖਾਵਾਂ, ਅਗਲੇ ਬਲੌਗ ਦੀ ਵੇਟ ਕਰੋ।
ਬਲੌਗ ਜ਼ਿਆਦੇ ਲੰਬਾ ਹੋ ਗਿਆ ਬਾਬੇ ਫਿਰ।
ਹਾਂ, ਅਗਲੇ ਬਲੌਗ 'ਚ
ਉਹ ਨਹੀਂ ਨਹੀਂ ਜੀਵਨ
ਦਿਖਾਵਾਂਗੇ
ਕਰਾਂਗੇ ਉੱਤੇ ਦਾ ਸਾਰਾ ਰਿਵੀਲ ਵੀ ਕੀ ਦੀਗਾ ਸਿਸਟਮ ਉੱਤੇ।
ਨੈਕਸਟ ਪਾਰਟ 'ਚ ਦਿਖਾਵਾਂਗੇ ਤੁਹਾਨੂੰ।
ਹਾਂ, ਤੇ ਹੁਣ ਆਪਾਂ ਕਰਦੇ ਹਾਂ ਬਲੌਗ ਦੀ ਐਂਡਿੰਗ। ਹੁਣ ਨਵਾਂ ਬਲੌਗ ਆਊਗਾ ਜਦੋਂ ਤੋਂ ਸਾਰਾ ਉਤਲਾ ਜਿੰਨਾ ਵੀ ਸਿਸਟਮ ਉਹ ਸਾਰਾ ਦਿਖਾ ਦਾਂ। ਹੁਣ ਤੁਹਾਨੂੰ ਆਉਂਦੇ ਜਾਂਦੇ ਸੀ ਸਾਰੇ ਦਿਖਾਤੇ, ਤੇ ਹੁਣ ਉੱਤੇ ਤੁਹਾਨੂੰ ਨੈਕਸਟ ਬਲੌਗ ਦੀ ਵੇਟ ਕਰੋ।
ਹਲ ਤਾਂ ਰਾਏ ਦੇਖਿਆ ਪਟਾਕੇ ਦਾ ਗਾਹਾਂ ਬਣਨਗੇ।
ਹਾਂ, ਹੋਰ ਕੇ ਸੱਠ
ਲਓ ਬਾਬੇ ਲਾ ਲਿਆ ਆ ਯਾਰ ਆ ਬਾਬੇ ਫੋਰ ਕੇ ਸੱਠ ਪਿੱਛੇ ਲੜਾਈ ਪੈ ਗਈ ਸੀਗੀ।
ਉਹ ਫੋਰ ਕੇ ਸੱਟ ਦਾ ਲਾ ਲੈ।
ਜੀਵਨਾ ਕਰਦੇ ਦੋ ਉਂਗਲਾਂ। ਲਓ ਜੀ ਚਰਚ ਕਣੀ ਜਾ ਰਹੇ ਆ ਬਾਬੇ,
ਆਪਾਂ ਪਹੁੰਚ ਗਏ ਬਾਬੇ ਸ਼ਿਮਲੇ, ਹੁਣ ਜਾ ਰਹੇ ਹਾਂ ਚਰਚ ਕਣੀ ਆਪਾਂ,
ਚਰਚ ਕਣੀ ਜਾਣਾ ਬਾਬੇ। ਉਹ ਚਰਚ ਤੇ ਜਾ ਕੇ ਉੱਥੇ ਮੱਥਾ ਮੁੱਥਾ ਟੇਕਦੇ ਆ ਪਹਿਲਾਂ।
ਤੁਹਾਨੂੰ ਦਿਖਾਉਣੇ ਆ ਗਾਹਾਂ ਜਾ ਕੇ ਚਰਚ। ਤੇ ਆਹ ਦੇਖੋ ਆਪਾਂ ਜਾ ਰਹੇ ਹਾਂਗੇ ਹੁਣ,
ਪਹਾੜੀਆਂ ਉੱਚੀਆਂ ਨੇ ਭਾਵੇਂ ਪੌੜੀਆਂ ਚੜ੍ਹਦੇ ਚੜ੍ਹਦੇ ਮਰ ਗਏ।
ਗੱਡੀ ਪਾਰਕਿੰਗ ਚ ਲਾਤੀ ਤੇ ਬਾਕੀ ਦਿਖਾਉਣੇ ਆ ਗਾਹਾਂ ਤੁਹਾਡੇ ਬਾਬਾ।
ਜੀਵਨਾ ਗਾਂ ਦਿਖਾਉਣਾ ਬਾਬੇ ਤੁਹਾਨੂੰ ਮਾਹੌਲ।
ਔਰ ਆ ਗੱਡੀ ਪਾਰਕਿੰਗ ਚ ਲਾਤੀ ਬਾਬੇ, ਚਾਬੀ ਰੱਖ ਲਈ ਪਾਰਕਿੰਗ ਨਾਲ ਭੈਣ ਚੋਦ।
ਨਜ਼ਾਰੇ ਦੋ ਨੰਬਰ 'ਚ ਕੰਮ ਪੂਰਾ।
ਊ ਦੋ ਨੰਬਰੀ
ਇਹ ਥਾਰ ਚ ਨਹੀਂ ਗਿਆ ਮੈਂ, ਥਾਰ ਚ ਭੈਣ ਚੋ ਕੱਪੜੇ ਬੜਵਾਣੇ ਨੇ।
ਜੀਵਨਾ ਫਿਰਦਿਆਂ ਬਾਬੇ ਉਹ ਸ਼ਿਮਲੇ ਦੀਆਂ ਸੜਕਾਂ ਤੇ ਗੇੜੇ ਦਿੰਦੇ।
ਝੁੱਡੂ ਨੂੰ ਦਿਖਾ ਦੇ ਪਾਣੀ ਜਾਂਦਾ ਭੈਣ ਦਾ
ਉਰਲਾ ਕੈਮਰਾ ਸਾਫ਼ ਕਰ
ਉਹ ਆਉਂਦਾਗਾ ਬਈ ਲੇਜ ਖਾਂਦਾ।
ਲੈ ਦਿਖਾਈ ਜਾਂਦਾ ਭੈਣ ਦਾ ਪਾਣੀ ਦਾ ਓਏ।
ਪਾਣੀ ਉਹ ਤੋਂ ਲੈ ਜੱਡੋ
ਉੱਥੇ ਜਾਣਾ ਬਾਬੇ, ਚਰਚ ਕਿੱਥੇ ਆ? ਉਹ ਚਰਚ ਦੀ ਰਹਿ ਸਾਨੂੰ ਉਹ ਚਰਚ ਤੇ ਜਾਣਾਗਾ। ਲੈਫਟ ਗਾ ਕਹਿੰਦੇ, ਲੈਫਟ 'ਚ ਜਾਣਾ ਪਊ।
ਪੈਂਦਾ ਪਾਣੀ ਵੀ ਕੱਪੜਿਆਂ ਤੇ ਪਾ ਲਿਆ
ਆਹ ਦੇਖ ਜਲ ਪ੍ਰਵਾਹ ਕਰਤਾ। ਤੁਰੋ ਤੁਰੋ ਚੱਲਦੇ ਚੱਲਦੇ ਰਹੋ ਚੱਲਦੇ ਰਹੋ ਚੱਲਦੇ ਰਹੋ ਚੱਲਦੇ ਰਹੋ ਚੱਲਦੇ ਰਹੋ ਚੱਲਦੇ ਰਹੋ।
ਪਾਉਣਾ।
ਅੱਜ ਤੋਂ ਦੂਏ ਸੀ ਬਈ ਇਹ ਫੋਨ ਨਹੀਂ ਛੱਡਿਆ ਹਲੇ ਪੂਰੇ ਰਾਹ ਨੇ। ਜਾਨ ਕੱਢ ਲਈ ਪੌੜੀਆਂ ਨੇ ਬਈ, ਮਸਾਂ ਪਹੁੰਚਿਆ। ਉਹ ਪਰਾਂ ਤੋਂ ਮੁੜਦੇ ਆ ਰਿਆ, ਹੱਲਣ ਲਾ ਦੇ ਜੀਵਨ ਉਰੀ।
ਸ਼ਿਮਲਾ ਉਰੇ ਭੈਣ ਨੂੰ ਉਹ ਪੱਟ ਲਾਉਂਗੇ।
ਅਰੇ ਪੱਟ ਦੌਰੀ ਬਣਨੀ
ਆਈ ਲਵ ਸ਼ਿਮਲਾ ਆ ਗਿਆ। ਥੋੜੀ ਹੈਗਾ ਜੀ ਬਣਾ ਖਿੱਚਦੇ ਕੰਮ।
ਉਹ ਜਿਹੜਾ ਗਾਣ ਪਾੜ
ਓਏ
ਲਿਫਟ ਪੁੱਛ ਲੋ।
ਸਾਹ ਚੜ ਗਿਆ ਬਈ। ਖੱਬਲੇ ਖੱਬਲਾ ਪਹਾੜੀਆਂ ਪਹਾੜੀਆਂ ਤੇ ਚੜ ਓਏ।
ਉਹ ਪੈਸੇ ਲੈਣੇ ਨੇ ਬੀਸ ਬੀਸ। ਉਹ ਯਾਰ ਅਸੀਂ ਚੜ ਜੰਨੇ। ਚਲੋ ਓਏ,
ਅੱਧ ਤਾਂ ਆ ਗਏ, ਹੁਣ ਉਤਰਾਂਗੇ ਮੈਂ ਜੋ।
ਚਲੋ ਚਲੋ ਯਾਰ, ਗੱਡੀ ਲਿਆਉਣੀ ਤੇਰੀ ਪੱਕਾ
ਆਹ ਦੇਖਿਓ ਬਾਬੇ ਚੜਾਈਆਂ
ਇੱਧਰ ਹੀ ਆਣਾ।
ਦੀ ਚੜਾਈ ਆ ਭੈਣ ਜੋ, ਮਾੜਾ ਬੰਦਾ ਕਿੱਥੇ ਚੜ ਜੂ ਚੜਾਈ ਬਾਬਾ ਬਾਈ।
ਚੱਲ ਇਹ ਵੀ ਚੰਡੋ ਆ ਚੜ ਜਾਓ, ਇਹ ਆ ਚੜ ਜਾਓ,
ਆਹ ਪੌੜੀਆਂ ਤਾਂ ਹਾਂ
ਇੱਥੇ ਆ ਚਰਚ।
ਚੜਾਈ ਪੂਰੀ ਆਪ, ਇੱਕ ਪੌੜੀ ਮੁੱਕਦੀ ਆ ਦੂਜੀ ਆ ਜਾਂਦੀ ਆ।
ਇਹਨੂੰ ਪੁੱਛਦੇ ਚਰਚ ਇੱਧਰ ਆ। ਚਲੋ ਚਲੋ
ਬਾਬੇ ਲਾਲ ਸ਼ਰਟ 'ਚ ਬੰਬ ਲੱਗ ਰਿਹਾ।
ਬਾਬਿਓ, ਜਮੀ ਜੱਡੇ ਪਾੜ ਗਏ।
ਸ਼ਿਮਲੇ ਨਾ ਆਇਓ ਬਾਬੇ ਉਹ।
ਆ ਪੌੜੀਆਂ ਦਾ ਕੰਮ ਨਾ ਕਰੋ ਉਧਰ, ਇਸ ਤਾਂ ਚੜ ਗਏ ਤਾਂ ਮੁੜੇ ਨਹੀਂ ਗਿਆ।
ਇਹ ਗਲਤ ਚੜ ਗਏ।
ਆਹ ਲਿਫਟ ਲਿਓ ਉੱਥੋਂ, ਟੌਰ ਨਾਲ ਵੀਹ ਰੁਪਏ ਲੱਗਣਗੇ। ਸਾਡੀ ਤਾਂ ਖਤਮ ਹੋ ਗਈ ਬਸ, ਉਹ ਸਾਲਾ ਕੱਚਾ ਖਾਵਾਂਗੇ।
ਮੀਟ ਸ਼ਾਪ ਬਾਬੇ ਸ਼ਿਮਲੇ ਦਾ। ਬੱਕਰਾ ਮੁਰਗਾ ਕੁਛ ਲੈ ਲਓ ਬਾਬੇ ਸ਼ਿਮਲੇ 'ਚ। ਗੰਦੀਆਂ ਚੀਜ਼ਾਂ ਇਸ ਤਾਂ ਖਾਂਦੇ ਨਹੀਂ।
ਹਾਂ
ਆਏ ਹਾਏ ਓਏ, ਮਸਾਂ ਸਿੱਧਾ ਰਾਹ ਆਇਆ ਬਈ।
ਹਾਂ ਪਾੜ ਗਏ ਉਹ ਜੱਡੇ।
ਫਰੈਸ਼ ਮੀਟ ਐਂਡ ਚਿਕਨ ਆ ਬੈਠੇ ਨੇ ਮੁਰਗੇ ਬਾਬੇ ਉਹ ਲੜਾਕੂ। ਮੀਟ ਮਾਰਕੀਟ ਹੈ ਸ਼ਿਮਲੇ ਦੀ, ਬਹੁਤ ਮੁਰਗਾ ਮਿਲਦਾ ਉਰੇ ਭਾਈ। ਉਹ ਟਰਾਲੀ ਮੁਰਗੇ ਰੱਖ ਰਖੀ ਹੋਣੀ। ਸੁੰਨੀਆਂ ਨਿਕਲੀਆਂ ਨੇ ਭੈਣ ਚੋ।
ਐਂ ਦੀ ਧਿਆਨ ਰੱਖੀ ਫੋਨ ਦਾ, ਕਿਤੇ ਵੀ ਖੋ ਕੇ ਨਾ ਜੇ।
ਸਾਲਾ ਸੰਗਰੂਰ ਵਾਲਾ ਨਾਭਾ ਗੇਟੇ ਲੱਗਦਾ ਕਹੂੰ ਤਾਂ।
ਮੀਟ ਹੀ ਮੀਟ ਆ ਦੇਖ ਓਏ। ਹਾਂ ਫਿਰ ਕਿਵੇਂ ਦਿਖਾਈ ਮੈਂ ਠੀਕ ਆ।
ਆ ਕਹੇ ਜੇ ਮੁਰਗੇ ਨੇ
ਮੁਰਗੇ ਪਤਾ ਨਹੀਂ ਕਿੰਨੇ ਵੱਡੇ ਬਹੁਤ ਨੇ, ਪੰਜ ਚਾਰ ਰੁਪਏ ਮੁਰਗਾ ਤਾਂ ਨਹੀਂ ਵੱਡਾ।
ਆ ਦੇਖਿਓ ਬਾਬੇ ਚਿੱਲੀ ਚਿਕਨ
ਹਾਂ ਉਹ ਚਾਚਾ ਮੈਂ ਦੀ ਕੋਈ
ਆ ਗਿਆ ਬੇ। ਕੀ ਕੀ ਸਬਜ਼ੀ ਮੰਡੀ, ਗੋਭੀ ਗਾਜਰ, ਗਾਜਰ ਪਾਕ ਵਾਸਤੇ ਕਿਸੇ ਨੇ ਗਾਜਰ ਲੈਣੀ ਆ ਸ਼ਿਮਲੇ ਦੀ ਗਾਜਰ ਲਓ।
ਓਏ ਹੋਏ ਓਏ, ਕੀ ਬੋਲੀ ਜਾਣਾ ਇਹ?
ਕਿੰਨੇ ਜੀ ਬਣਾ ਸ਼ਿਮਲੇ ਦੀ ਗਾਜਰ ਬਹੁਤ ਮਸ਼ਹੂਰ ਆ ਕਹਿੰਦੇ।
ਹੈ ਹੋਰ
ਚੁੱਡੂ ਕਿੱਥੇ ਆ ਓਏ? ਯੋ ਚੜਾਈ ਓਏ ਕਾਣੂ ਚੜਨਾ ਕਰ।
साठ रुपए किलो अमरूद, साठ रुपए किलो, साठ रुपए किलो।
ਸੱਠ ਰੁਪਏ ਕਿਲੋ ਅਮਰੂਦ ਕਹਿੰਦੇ ਬਾਬੇ ਉਹ। ਆਹ ਦੇਖੋ ਕਿੱਡੇ ਕਿੱਡੇ ਅਮਰੂਦ ਨੇ ਭੈਣ ਚੋ।
ਪਿੱਛੇ ਰਹਿ ਗਏ ਬਾਬੇ ਮਾਰਕੀਟਾਂ ਬਾਹੋ ਕਸੂਤੀ ਨਹੀਂ ਨੇ ਉਰੇ। ਲੋਕੇ ਲੋਕ ਤੁਰੇ ਜਾ ਰਹੇ ਨੇ ਆਪ, ਗੱਡੀ ਮੋਟਰਾਂ ਲਰਾਂ ਵੜ ਨਹੀਂ ਦਿੰਦੇ। ਆਹ ਦੇਖ ਲਓ ਚੋਬਰ ਨਜ਼ਾਰਿਆਂ 'ਚ।
ਕੀ
ਬਾਂਦਰ ਕਹਿੰਦੇ ਫੋਨ ਖੋਲ ਲੈਂਦਾ ਗਾ ਜੀ ਹੁਣ।
ਬਾਂਦਰ ਤੋਂ ਬਚਾ ਕੇ ਰੱਖੀ ਸਾਲਿਆ, ਇਹਨੂੰ ਫਰਕ ਹੀ ਕੋਈ ਨਹੀਂ। ਤੂੰ ਸੈੱਟ ਹੋਣਾ ਓਏ। ਨਹੀਂ ਨਹੀਂ ਜੋ ਆ ਕੁੱਤਾ ਆ।
ਬਹੁਤ ਲੰਬਾ ਰਾਹ ਬਾਬੇ ਉੱਚਾ।
ਲਓ ਜੀ ਬਾਬੇ, ਆਪਾਂ ਜਾ ਰਹੇ ਹਾਂ ਹੁਣ ਚਰਚ ਨੂੰ। ਦੇਖੋ ਮਾਹੌਲ ਉਰੇ ਦਾ। ਉਹ ਆਪਣਾ ਜੀਵਨ ਵੀਰ ਜੱਗਾ ਤਿੰਨੇ ਜਾ ਰਹੇ ਨੇ ਅੱਗੇ। ਆ ਦੇਖੋ ਕਿ ਜੀਵਨਾ
ਓਕੇ ਫੋਟੋ
ਆ ਬੇਕਾਰ ਬੰਦਾ ਜਿਹੜਾ ਕੈਮਰਾ ਉਹਦੀ ਬੰਦ ਕਰ ਦਿੰਦਾ, ਬੇਸੂਰਾ ਜਿਹਾ।
ਇਹਨੂੰ ਅਕਲ ਨਹੀਂ ਕੋਈ ਨਹੀਂ।
ਦੇਖੋ ਆਪਾਂ ਹੁਣ ਚਰਚ ਕੋਲੇ ਪਹੁੰਚਣ ਵਾਲੇ ਆ, ਤੁਹਾਨੂੰ ਚਰਚ ਕੋਲੇ ਦਿਖਾਉਂਦੇ ਆ ਹੁਣ ਜਾ ਕੇ।
ਧੁੰਦਲਾ ਜਿਹਾ ਤਾਂ ਨਹੀਂ ਇਹਦਾ ਸਾਫ਼ ਕਰਿਆ ਹੋਇਆ ਹੈ ਧੁੰਦਲਾ
ਆ ਦੇਖੋ ਬਾਬੋ, ਆਪਾਂ ਪਹੁੰਚ ਚੁੱਕੇ ਆ। ਉਹ ਸਾਹਮਣੇ ਸਾਨੂੰ ਚਰਚ ਚਰਚ
ਸਾਲਾ। ਤੂੰ ਕੈਮਰਾ ਤੂੰ ਵੀ ਕੱਢ ਲੈ।
ਆ ਦੇਖੋ ਮਾਹੌਲ ਉਰੇ,
ਹੈ ਓਏ, ਰੌਣਕ ਬਹੁਤ ਆ ਤਾਂ
ਰੌਣਕ ਬਹੁਤ ਆ।
ਇਵੈਂਟ ਆ ਬਾਈ ਰਾਤ ਨੂੰ ਰੇ।
ਮੈਂ ਅੱਜ ਪੜਾਕੇ ਹੋਰੀ ਪੈ ਜਾਂਦੇ ਫਿਰ।
ਜੀ ਹੁਣ
ਦੇਖੋ
ਹਫਤਾ
ਬਦਲਾ ਕਰਾ ਫੇਰ ਲਈ ਇੰਦਰਾ ਗਾਂਧੀ ਦਾ ਪੁੱਤ ਪੰਨ ਦੀ ਉਹ ਲੱਗ ਰਿਹਾ।
ਦੇਖੋ ਆਹ ਦੇਖੋ।
ਮਾਹੌਲ ਬਾਈ ਸ਼ਿਮਲਾ।
ਇੱਕ ਨੰਬਰ ਚ ਹੈ ਓਏ।
ਹੂੰ
ਰਾਤ ਨੂੰ ਉਰੇ ਲਾਵਾਂ ਜੱਟ ਮੈਂ ਕਹਿੰਦਾ, ਜੇ ਜੇ ਮਰ ਮੁਰਗੀ ਪੇ ਐਂਬੂਲੈਂਸਾਂ ਖੜੀਆਂ ਨੇ ਨਾਲ ਦੀ ਨਾਲ ਘਰੇ ਫਰੀ ਚ।
ਆਹ ਉਰੇ ਦੇਖੋ ਮਾਹੌਲ।
ਹਾਂ ਓਏ, ਜੇ ਨਾ ਗੱਡੀ ਗੁੱਡੀ ਲੈ ਬੱਸ ਤੇ ਆਵੇ, ਮੇਰਾ ਸਾਲਾ ਉਹੀ ਬਿਮਾਰ ਬਮੂਰ ਹੋ ਕੇ ਮਰ ਕੇ ਖੜ ਜਾਓ, ਕਹੇ ਸਾਡੇ ਤਾਂ ਸੰਗਰੂਰ ਵਾਲਾ ਹਸਪਤਾਲ ਚ ਦਾਖਲ ਹਨਾ, ਟੌਰ ਨਾਲ ਫਰੀ ਚ ਜਾਵੇ।
ਹਾਂ ਹਾਂ ਔਰ
ਫੋਟੋਆਂ ਚ ਹੈ ਓਏ, ਬਹੁਤ ਦੇਖ ਲੈ ਦੀ ਫੋਟੋਆਂ ਚ।
ਹਾਂ
ਹੁਣ ਆਪਣਾ ਵੀ ਟਾਈਮ ਆ ਗਿਆ, ਖੜੇ ਆ ਕਿਤੇ
ਹਾਂ ਆ ਦੇਖੋ
ਆਹ ਖੜੇ ਆ ਕਿਤੇ ਸਾਹਮਣੇ ਤੇ ਹੁਣ ਪੈਂਦੇ ਨੇ ਪੜਾਕੇ। ਦੇਖੋ ਲੱਤਾਂ ਵਾਲੀਆਂ
ਕਰਦਾ ਬੰਦਾ।
ਆਹ ਆਓ ਦੇਖੀ ਮਲੰਗ ਮਗਰ ਦੇਖੀ ਆਪਣੇ ਨਾਲ
ਆਹ ਦੇਖੋ ਬਾਈ, ਢੇੜ ਕੱਪੜੇ ਕੱਢ ਕੇ ਖੜ ਗਿਆ।
ਭੈਣ ਜੋ ਗਰਮੀ ਆ ਗਈ ਬਾਈ, ਗਰਮੀ ਆ ਗਈ।
ਕਰਤੂਤਾਂ ਲਾ ਕੇ ਖਣਾ ਬਾਬੇ। ਓਹੋ, ਉਹ ਜਾ ਗਿਆ ਸੀ ਅੰਦਰ ਲਾਦਾ, ਅੰਦਰ ਜਾ ਆਉਣੇ ਆ।
ਅੰਦਰ ਚੱਲ ਗਈ ਜੀ ਬਣਾ
ਬਸ ਹਾਲੇਲੂਇਆ ਦੇ ਲੱਗਦੇ ਨੇ।
ਨਾਲ ਚੱਲ ਕੇ ਆਉਣਾ।
ਬਾਬਾ ਹੈ ਉਰੇ ਠੰਡ ਰਹਿੰਦੀ ਹੈ, ਵਿੱਚ ਵਿੱਚ ਤਾਂ ਬੰਦੇ ਇੰਨੇ ਗੋਰੇ ਪਏ ਨੇ ਸਾਲੇ, ਹੱਥ ਲਾ ਦੇ ਮੈਂ ਨਾ ਦਾਗ ਪੈ ਜਾਣਗੇ
ਹਾਂ ਹਾਂ,
ਬਈ। ਜੋ ਫਿਰ ਹੈ ਕੁਆਲਿਟੀ ਹੈ
ਬਾਈ ਉਰੋਂ ਲੈ ਜਾਓ ਵਿਆਹ ਵੂ ਕੇ ਕਿਸੇ ਨੂੰ।
ਨਹੀਂ ਓਏ
ਮੈਂ ਲੈ ਜੂ,
ਜੱਟ ਨਹੀਂ ਉਰੇ ਆਉਂਦਾ, ਇਹ ਨਸ਼ਾ ਕਰਦੇ ਕੁੱਤੇ ਨੇ ਓਏ ਵਿਚਾਲੇ ਬੈਠਿਆ ਆ ਦੇਖੀ
ਮੈਂ ਨਾ ਲੈ ਜੂ।
ਆਹ ਦੇਖ ਲਓ
ਮੇਰਾ ਸਾਲਾ ਜਲੂਸ ਕਢਾਉਣ ਲੱਗ ਰਿਹਾ ਜੱਗਾ।
ਨਸ਼ਾ ਕਰਕੇ ਪਿਆ।
ਜੱਗ ਜੱਗੇ ਦਾ ਦੇਖੀ, ਜੱਗੇ ਜਲੂਸ ਕਿਉਂ ਕਢਾ ਰਿਹਾ? ਕੋਟ ਵਾਲਾ ਜਿਹਾ ਕੋਟ
ਹੜਦਾ ਬੁਰਾ ਹਾਲ ਹੋ ਰਿਹਾ ਮੇਰਾ।
ਮੈਂ ਬੰਦਾ ਨਹੀਂ ਯਾਰ, ਤੂੰ ਜਲੂਸ ਕੱਢੀ ਜਾਂਦਾ।
ਉਹ ਜਲੂਸ ਕਢਾਈ
ਇਹ ਕਾਹਦਾ ਜਲੂਸ ਹੋ ਰਿਹਾ ਭੈਣ ਦਾ ਕਿਹੜਾ
ਮੈਂ ਤਾਂ ਉਹ ਦੇਖ ਬੱਚੇ ਦਿਖਾਈ ਜਾ, ਕੋਈ ਚੱਕਰ ਨਹੀਂ। ਉਧਰ ਦੇਖ ਬਾਬੇ, ਆਰੇ ਇੱਥੇ ਖੜਨਾ
ਆਹ ਦੇਖੋ,
ਉਰੀ ਖੜਦਾ ਅਸੀਂ ਨਹੀਂ
ਲੈ ਬਾਬੇ ਦੇਖ। ਆਹਾ ਆਹਾ ਆ ਥੱਲੇ ਦੇਖ ਪੈਂਦਾ ਫੋਟੋ ਸ਼ੂਟ ਹੋ ਰਿਹਾ, ਕਿੱਡੇ ਕਿੱਡੇ ਬਾਹਰ ਨੇ ਚੋਬਰ ਹੈ। ਆਹਾ ਥੱਕ ਤਾਂ ਗਏ, ਗੱਲ ਕਰ ਸਵਾਲ ਝੂਠ ਆ।
ਦੇਖੋ ਮਾਹੌਲ ਬਾਬੇ, ਥੱਕ ਗਏ ਬਾਬੇ ਉਰੇ ਆਉਂਦੇ ਆਉਂਦੇ ਤੇ।
ਪਹਾੜ ਪੂਰਾ ਬੱਬੇ ਟੌਪ ਤੇ ਖੜੇ ਨੇ, ਇਦੋਂ ਵੀ ਉੱਤੇ ਚਾੜਾਂਗੇ ਗੱਡੀਆਂ, ਕੋਈ ਚੱਕਰ ਨਹੀਂ। ਗੱਡੀ ਚਾੜ ਨਹੀਂ ਦਿੱਤੀ ਨਹੀਂ, ਗੱਡੀ ਉੱਤੇ ਚਾੜ ਨਹੀਂ, ਗੱਡੀ ਚਾੜ ਲੈਂਦੇ ਉੱਤੇ ਸਵਾਦ ਆਉਂਦਾ, ਥੱਕਦੇ ਨਹੀਂ।
ਹੂੰ
ਲੋ ਜੀ, ਫੋਟੋਆਂ ਫੋਟੋਆਂ ਕਰਕੇ ਤੁਰ ਪਏ ਚਰਚ ਸ਼ਿਮਲੇ ਦਾ। ਇਕੱਠ ਬਹੁਤ ਜ਼ਿਆਦਾ ਯਾਰ, ਫੋਟੋ ਖਿੱਚਣੀ ਮੈਂ ਬਹੁਤ ਔਖੀ ਹੋ ਜਾਂਦੀ ਆ, ਵਿੱਚ ਇੱਕਦਮ ਲੰਘ ਜਾਇਆ ਜਾਂਦਾ। ਬਾਕੀ ਸ਼ਿਮਲੇ ਦਾ ਮਾਹੌਲ ਜਮਾ ਇੱਕ ਨੰਬਰ ਆ। ਕਿਉਂ ਜੱਗੇ ਮਾਹੌਲ ਜਗਮਣਾ ਮਾਹੌਲ
ਹੂੰ ਮਾਲ ਇੱਕ ਨੰਬਰ ਬਾਈ।
ਮਾਹੌਲ ਨੂੰ ਕੋਈ ਮਾੜਾ ਨਹੀਂ ਕਹਿ ਸਕਦਾ ਬਾਬੇ, ਤੁਸੀਂ ਖੁਦ ਹੀ ਦੇਖ ਸਕਦੇ ਹੋਗੇ ਸ਼ਿਮਲੇ ਦੀ ਖੂਬਸੂਰਤੀ ਕਿ ਨਹੀਂ।
ਉਹ ਪੂਰਾ ਓਕੇ ਆ। ਇਹ ਮਲੇ ਦੀ ਖੂਬਸੂਰਤੀ ਆ ਇਹ ਖੂਬਸੂਰਤੀ।
ਬੱਦਲ ਭੈਣ ਹੈਗਾ ਸਵਾਦ ਆ ਜੀਵਨਾ
ਮਾ ਆ ਜੀਵਨ ਜੀਵਨ ਮਾਲ ਰੋਡ ਕਿਹੜਾ ਰੇ?
ਮਾਂ ਰੋਡ ਦਾ ਉਹ ਥੱਲੇ ਸੀਗਾ ਜਿਹੜਾ
ਮਾਲ ਮਿਲਦਾ ਉੱਥੇ, ਕੀ ਮਿਲਦੀ ਆ ਮਾਲ ਰੋਡ ਤੇ।
ਜਦੋਂ ਇਹ ਚੜਦਾ ਸ਼ਿਮਲਾ
ਖੂਬਸੂਰਤ ਬਹੁਤ ਆ
ਜਦੋਂ ਜਦੋਂ ਆਪਾਂ ਇਹ ਥੱਲੇ ਯਾਰ
ਕਿ ਨਹੀਂ ਜੱਗੇ?
ਆਹ ਦੇਖੋ ਬਾਬਿਓ,
ਵੀਡੀਓ ਬਣਾ ਰਹੀ ਆ ਮੈਂ
ਆਹ ਦੇਖੋ ਮਾਹੌਲ,
ਉੱਥੇ ਤੇਰੀ ਮੈਂ
ਫੁੱਲ ਮਾਹੌਲ ਇੱਕ ਨੰਬਰ ਆ।
ਓਏ ਉਰੇ ਹੀ ਤੂੰ ਭਾਈ, ਉਹ ਬਰਫ ਨਹੀਂ ਹੈਗੀ
ਹਾਂ ਬਰਫ, ਆਹ ਦੇਖੋ ਬਾਬੇ ਬਰਫ ਪਈ ਹੋਈ।
ਆ ਮਰੀਆਂ ਦਾ ਥੱਪੜੇ ਖਾਊ ਮੈਂ ਕਹਿਣਾ ਵਿੱਚੋਂ।
ਔਰ ਇੰਨੀ ਕੁ ਥਾਂ ਤੇ ਕਿਵੇਂ ਡਿੱਗੀ ਆ ਫਿਰ ਇਹ, ਬਾਕੀ ਕਿਤੇ ਕਾਤੇ
ਅਗਲੇ ਨੇ ਬਣਾਈ ਹੋਣੀ ਕਈ ਗਲਾ ਉਹ ਕਰਾਉਣ ਦਾ।
Thank you, thank you. ਆ ਖੜੇ ਤੁਹਾਨੂੰ, ਆ ਖੜੇ ਬਈ, ਆ ਦੇਖ ਮਾਲ ਲੈ ਕੇ ਅਦੀ ਵੀ ਕਰ ਲਿਓ। ਆਇਆ ਦੋਏ ਲੈ ਕੇ ਲੈ ਬਈ। ਉਹ ਬੜਾ ਹਰਾਮੀ ਆ ਉਹ। ਊਂ ਦੇਤੀ ਉਹਨੇ ਤਾਂ ਪ੍ਰਭਾਵ ਪਾਉਂਦੇ ਮਰੇ ਨੇ ਹੈਨਾ ਬੇ। ਸਵਾਦ ਤਾਂ ਪੂਰਾ ਨਾ, ਪਹਾੜਾਂ ਦੇ ਬਾਹਰ ਦਾ ਮਾਹੌਲ ਬਣਾ ਰੱਖਿਆ। ਨਕਸ਼ੀ ਆ ਰਿਹਾ, ਮਤਲਬ ਕੰਮ ਨੈਚੁਰਲ ਤੇ ਥੋੜਾ ਆਰਟੀਫੀਸ਼ੀਅਲ। ਆ ਗਿਆ ਮੌਂਟੀ ਦਾ ਸ਼ੋਰੂਮ ਆ ਗਿਆ ਆਪਣਾ। ਆ ਰੱਖੀ।
ਪਤਾ ਨਹੀਂ ਆ ਵੀ ਕੀ ਕਹਿੰਦੇ, ਬੜੀ ਘੈਂਟ ਚੀਜ਼ ਹੈਗੀ। ਕੀ ਲੈ ਰਹੇ ਹੋ ਆਹ ਓਏ?
ਇਹਦਾ ਗੁੰਡੀਆਂ ਨੇ।
ਬੁੜੀ ਨੂੰ ਦੇਣੀ ਨੇ ਬਸ ਰਹਿੰਦੇ।
ਹੁੰਡੀਆਂ ਨੇ।
ਹਾਂ
ਉਹਨਾਂ ਲਈ ਮੈਗਨੇਟ ਲਈ ਢਾਬੇ ਢੂਬੇ ਬਹੁਤ ਕੁਛ ਆ ਉਰੇ।
ਯਾਰ,
ਸਮਾਨ ਪੱਤਾ ਹੀ ਬਹੁਤ ਆ ਸ਼ਿਮਲੇ 'ਚ।
ਬਹੁਤ ਜੰਗਾੜਾ, ਬਹੁਤ ਨਹੀਂ ਆਏ।
ਜਿਹੜੀ ਚੀਜ਼ ਵਾਸਤੇ ਮਸ਼ਹੂਰ ਆ ਸ਼ਿਮਲਾ, ਉਹ ਚੀਜ਼ ਨਹੀਂ ਮਿਲੀ ਅੱਗੇ ਆਪਾਂ ਨੂੰ।
ਕਿਹੜੀ ਓਏ? ਉਹ ਨਹੀਂ ਲੈਣੀ, ਉਹ ਆਪਾਂ ਗਲਤ ਕੰਮ ਨਹੀਂ ਕਰਨੇ।
You don't know baby, you are thinking.
ਸਮਝਣ ਵਾਲੇ ਸਮਝ ਜਾਣਗੇ।
ਆ ਦੇਖ, ਹੈਲੋ ਹੈਲੋ ਤਾਂ ਆਈ ਅਸੀਂ ਮਾੜਾ ਮੋਟਾ। ਐਕਚੁਅਲੀ ਨਾ ਠੰਡ ਦਾ ਟਾਈਮ, ਉਹਨੂੰ ਪਤਾ ਹੀ ਆ ਜਗ ਮਨੂਰਾ ਨੂੰ। ਇੰਨਾ ਰਾਤੋਂ ਤੇ ਪਿਆਰਾ ਉਤਰੀ ਜਾਂਦੇ ਯਾਰ, ਲੱਤਾਂ ਖਾ ਲਈ ਜਾਂਦਾ। ਟਾਈਮ ਤਾਂ ਉੱਥੇ ਨਹੀਂ ਖੜੇ ਜਿੰਨਾ ਟਾਈਮ ਚੜਨ ਉਤਰਨ ਤੇ ਲੱਗ ਗਿਆ। ਆਹ ਦੇਖ ਲਓ ਕਿੰਨੇ ਕਿੰਨੇ ਉੱਚੇ ਫਿਰਦੇ ਕਿੱਥੇ ਆ। ਉੱਤੋਂ ਆਕਸੀਜਨ ਨਹੀਂ ਹੈਗੀ ਉਰੇ ਜੱਗੇ ਯਾਰ। ਚੁੱਡੂ, ਆਕਸੀਜਨ ਦਾ ਕਿਵੇਂ ਕਰੀਏ? ਆਹ ਦੇਖ, ਕਿਉਂ ਬੱਚੇ ਪਿੱਛੇ ਨਾ ਰਹਿ ਜੀ। ਨਿੱਕੇ ਨਿੱਕੇ ਜਿਹੇ ਬੱਚੇ ਬੁੱਗ ਬੁੱਗ ਜਿਹੇ ਦੇਖੀ ਜੱਗੇ, ਉਹ ਵਿਚਾਰਾ ਕਿੱਥੋਂ ਪਹਾੜੀ ਚੜ ਲੂਗਾ। ਲੈ ਇਹ ਪਾਪ ਆ, ਇਹ ਪਾਪ ਆ, ਜੁਰਮ ਕਰਦੇ ਨੇ ਇਹ ਬੱਚਿਆਂ ਤੇ।
ਉਹ ਬਈ ਸ਼ਿਮਲੇ ਤੋਂ ਕੁਫਰੀ ਨੂੰ ਚੱਲੇ ਹੁਣ, ਜਾਮ ਲੱਗ ਰਿਹਾ ਹੈਗਾ।
ਬਹੁਤ ਔਖਾ ਵੀਰੇ,
ਬਹੁਤ ਔਖਾ ਪੈਣ ਚੋ, ਹੈਂਡ ਬ੍ਰੇਕ ਦੀ ਖੜਾ ਰਹੀ ਆ।
ਛੋਟੀ ਗੱਡੀ ਦਾ ਤਾਂ ਬੜਾ ਔਖਾ। ਹੈਂਡ ਬ੍ਰੇਕਾਂ ਤੇ ਚੱਲ ਰਹੀ ਹੈ।
ਜੇ ਇਹਦੀ ਜੇ ਪਿਕਅਪ ਜੀ ਮਗਰ ਨੂੰ ਰੁੜ ਗਈ, ਆਪਣਾ ਨਾਲ ਚੱਕਦਾ ਕੰਮ ਇਹ।
ਦੇਖੋ ਸ਼ਿਮਲੇ ਦੇ ਨਜ਼ਾਰੇ ਬਈ। ਇਹਦਾ ਭੈਣ ਦੇ ਲੰਨ ਦੇ ਦੂ ਫਾਰੇ ਕਾਫੇ ਦਾ ਜੇ ਰੁੜ ਗਈ ਇਹ।
ਮਗਰ ਸਵਿਫਟ ਦੀ ਭੈਣ ਚੁਦੂ।
ਮਗਰ ਮੈਂ ਮਗਰ ਛੱਡ ਦੂੰ ਹੈਂਡ ਬ੍ਰੇਕ ਸੱਟ ਕੇ, ਮਗਰਲੀ ਕਿਸੇ ਮਗਰੋਂ ਸਰਜੂ, ਮੂਹਰੋਂ ਔਖਾ।
ਮਗਰੋਂ ਵੀ ਭੈਣ ਚੋਦੂ ਆਪਣੀ ਫਿਰ ਹੈ
ਮਗਰੋਂ ਸਰਜੂ, ਮਗਰੋਂ ਤਾਂ ਡਿੱਗੀ ਡੁੱਗੀ ਚ ਵੱਜੂਗੀ ਤਾਂ ਚੱਬ ਕਢਾ ਲਾਂਗੇ। ਮੂਹਰੋਂ ਭੈਣ ਚੁੱਦੀ ਇੰਜਨ ਚ, ਮੂਹਰੋਂ ਇੰਜਨ ਚ ਨੁਕਸਾਨ ਕਰੂਗੀ।
ਬੰਪਰ ਤੋੜ ਦੂ।
ਲਓ ਜੀ ਬਾਬਿਓ, ਆਪਾਂ ਕੁਫਰੀ ਜਾ ਰਹੇ ਸੀ, ਉੱਤੇ ਪਹਾੜਾਂ ਦੇ ਖੜਿਆ ਬਾਬੇ, ਗੱਡੀ ਦਬ ਗਈ ਸੀ ਆਪਣੀ ਰਾਣੀ।
ਦੂਰ ਨਹੀਂ ਪਟਾ ਕੇ ਦਿਖਾ। ਕੁਫਰੀ ਨੂੰ ਯਾਰ ਇਹਦੇ ਮਸਾਂ ਚੜੀ ਆ ਭੈਣ ਚੋ,
ਹਿਸਾਬ ਚ ਨਹੀਂ ਆਈ ਵੀ ਕਿਵੇਂ ਚੜਦੀ ਨੇ ਪਹਾੜਾਂ ਤੇ, ਚਾੜੀ ਨਹੀਂ ਕਦੇ, ਹੁਣ ਚਾੜੀ ਆ।
ਜਾਮ 'ਚ ਖੜਿਆ
ਓਕੇ, ਜਾਮ ਚ ਖੜੇ ਆ ਹੁਣ, ਦੇਖਦੇ ਗਾਂ ਜਾ ਕੇ ਬਰਫ਼ ਮਿਲੂ, ਜੇ ਨਾ ਮਿਲੀ ਕਿਤੇ ਮਰਜ਼ੀ ਜਾਣਾ ਪਏ ਬਰਫ਼।
ਲੈ ਨੂੰ ਖਿੱਚਾਂਗੇ ਇਹਦੀ ਮਾਂ ਦੀ।
ਹਾਂ, ਬਰਫ਼ ਤੇ ਤਾਂ ਚਾੜਾਂਗੇ ਕੁਛ ਹੋ ਜੇ।
ਬਾਬੇ ਸਾਹ ਨਹੀਂ ਆ ਰਿਹਾ, ਹੌਂਕਣ ਲੱਗ ਰਿਹਾ ਯਾਰ, ਓਏ ਅੰਨੀ ਉੱਚੀ ਆ ਗਏ।
ਆਕਸੀਜਨ ਨਹੀਂ ਹੈਗੀ ਭੈਣ ਚੋਦੀ।
ਹੂੰ ਫੜੀ ਕੈਮਰਾ
ਲੋ ਤੁਰ ਪਿਆ ਬਈ, ਤੁਰ ਪਿਆ।
ਲੈ ਤੁਰ ਪਏ ਬਾਈ, ਉਹ ਦੇਖਦੇ ਆਂ ਗਾਹਾਂ ਹੁਣ। ਦਰਖਤ ਨਾਲ ਇੱਕ ਲ- ਦੋ ਦਰਖਤਾਂ ਨਾਲ ਦੋ ਘਰਾਂ ਦੀਆਂ ਲੱਕੜਾਂ ਬਣ ਜਾਣਗੀਆਂ, ਸਰਕਾਰੀ ਦਰਖਤ ਦਰਖਤ ਨੇ ਪਰ ਸਿੱਧੇ ਸਿੱਧੇ ਨੇ, ਸਿੱਧੀਆਂ ਲੱਕੜਾਂ ਨਿਕਲਣਗੀਆਂ, ਦੇਖ ਲੈ
ਗੱਲ ਸਿੱਧੀ ਲੱਕੜਾਂ ਨੇ, ਫੱਟੇ ਲੱਕੜਾਂ ਦੀਆਂ ਭੈਣ ਦੀਆਂ ਇਹਨਾਂ ਚੋਂ।
ਸਿੱਧੀ। ਇੱਕ ਮੈਂ ਤੈਨੂੰ ਦੱਸ ਦਿੱਤਾ, ਇੱਕ ਘਰ ਦੀਆਂ ਲੱਕੜਾਂ ਨੇ ਇਹ, ਇੱਕ ਦਰਖਤ ਇੱਕ ਘਰ ਦੀਆਂ ਲੱਕੜਾਂ, ਸਾਡੇ ਘਰ ਦੀਆਂ ਸਾਰੀਆਂ ਲੱਕੜਾਂ।
ਹਾਂ, ਇੱਕ ਘਰ ਦੀਆਂ ਲੱਕੜਾਂ। ਉਧਰ ਬਈ ਸ਼ਹਿਰ ਆ, ਪਤਾ ਨਹੀਂ ਕਿਹੜਾ ਸ਼ਹਿਰ ਹੈਗਾ।
ਉਹ ਦੇਖੋ ਪਹਾੜ ਕਿਵੇਂ ਨੇ ਬਾਬਾ। ਜਿਹੜਾ ਵੀ ਬਈ ਆਉਂਦਾ ਗੱਡੀ ਦੇਖ ਕੇ ਲਿਆਓ ਮੜੀ, ਚਲਾਉਣੀ ਬਹੁਤ ਔਖੀ ਆ, ਵੱਡੀ ਆ ਭਾਵੇਂ ਛੋਟੀ ਆ, ਜ਼ੋਰ ਲਵਾਉਂਦੀਆਂ ਨੇ ਗੱਡੀ।
ਹਾਂ, ਜ਼ੋਰ ਬੋਲ ਮੋਈ ਨੇ ਬਈ।
ਯਾਰ ਜਾ ਕੇ ਮੈਂ ਕਹਿਣਾ ਗੱਡੀ ਦੂਈ ਕਰਦੇ ਆ ਚੇਂਜ,
ਕਿਹੜੀ?
ਉਹ ਇਹਦੇ ਥਾਂ ਤੇ ਵੱਡੇ ਇੰਜਨ ਵਾਲੀ ਲਿਆਉਣਾ।
ਹੂੰ ਪਰ ਲੋ ਬਾਬੇ, ਆ ਦੇਖੋ ਮਾਹੌਲ ਇੱਥੋਂ ਦਾ, ਇੱਧਰ ਨੇਰੇ ਬੱਦਲੇ ਬੱਦਲ ਨੇ।
ਜਰਾ ਤੁਹਾਡੇ
ਗਾਹਾਂ ਦਿਖਾਉਣੇ ਆ ਮਾਹੌਲ
ਆ ਟਨਲ 'ਚ ਵੜਦੇ, ਟਨਲ ਦਿਖਾਉਣੇ ਆ।
ਆਹ ਦੇਖੋ ਟਨਲ,
ਦੇਖੋ ਕੱਦੂ ਰੰਗੇ ਜੇ ਪੁਲਿਸ ਵਾਲੇ ਨੇ ਰੋਕ ਲਿਆ, ਕਹਿੰਦਾ ਭੈਣ ਤੇਰੇ ਕਿੱਧਰ ਜਾ ਰਹੇ ਹੋ ਬਈ?
ਅੱਛਾ ਜੀ, ਦੇਖ ਬਾਬੇ ਟਨਲ ਕਿਵੇਂ ਪਹਾੜ ਵਿੱਚ ਦੀ ਕੱਢੀ ਹੋਣੀ ਹੈ
ਹਾਂ ਟਨਲ ਦੇਖੋ।
ਭੈਣ ਜੋ
ਸਰਕਾਰ ਨੇ, ਕੰਮ ਤਾਂ ਤਗੜੇ ਕਰੇ ਹੋਏ ਨੇ ਇੱਧਰ।
ਲਾਈਟਾਂ ਤਾਂ ਨੱਬੇ ਨੱਬੇ ਵਾਲੀਆਂ ਲਾ ਰੱਖੀਆਂ ਨੇ ਭੈਣ ਤੇਰਾਂ ਨੇ।
ਲਾਈਟਾਂ
ਚਲੋ ਉਹਦਾ ਕੋਈ ਗੱਲ ਨਹੀਂ।
ਆਏਂ ਦੇਖ ਤੂੰ ਕੱਢਣੀ ਕਿੰਨੀ ਔਖੀ ਆ ਪਹਾੜ ਚੋਂ ਇਹ।
ਹੋਰ
ਉੱਤੇ ਪਹਾੜ ਆ।
ਹੋਰ ਤੇਰੀ ਬਾਈਆ ਕਾ ਛੋਲਾ।
ਹੋਰ ਪਹਾੜ ਆ ਉੱਤੇ।
ਓਏ ਲਾਲ ਨਾ
ਮੇਰਾ ਸਾਲੇ ਆਪਣੀ ਗੱਡੀ ਵੀ ਦਬਣ ਲੱਗੀ ਤੇ ਇੰਨੀ ਉੱਚੀ ਆ ਕੇ ਇਹਨਾਂ ਨੇ ਆਹ ਕਰਿਆ ਹੋਇਆ, ਟਨਲ ਕੱਢੀ ਹੋਈ ਆ।
ਹਾਂ ਆਹ ਦੇਖੋ ਬਾਬਿਓ,
ਉਹ ਸਾਲਿਆ ਉਹ ਆਉਣ ਵਾਲੀ ਆ ਹਨਾ।
ਆਏ ਹਾਏ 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 ਹਾਏ
ਆ ਵੀ ਬਰਫ ਓਏ,
ਆਹ ਦੇਖੋ ਬਾਬਿਓ ਬਰਫ,
ਬਰਫ,
ਆ ਵੀ ਬਰਫ ਓਏ।
ਉਹ ਸਾਹਮਣੇ ਪਹਾੜਾਂ ਤੇ ਦੇਖਾ ਉਰਾ
ਆਏ ਹਾਏ ਹਾਏ ਬਰਫ ਬਾਬੇ, ਉਹ ਬਰਫ ਮੈਪ ਵੀ ਦੇਖ
ਆਹ ਦੇਖਿਓ ਬਾਬੇ
ਸਨੋ ਆ ਗਈ ਬੇਬੀ, ਮਾਹੌਲ
ਲੈ ਕਿੱਧਰ ਜਾ ਦੂਜੇ ਲੋਟ।
ਸਿੱਧਾ
ਪੂਰਾ ਬੇਬੀ।
ਆ ਮਾਹੌਲ ਬੇਬੀ ਬਣ ਗਿਆ ਬਾਬੇ ਉਹ ਪੂਰਾ ਟ੍ਰੈਫਿਕ ਟ੍ਰੈਫਿਕ।
ਦੇਖੋ ਬਾਬਿਓ,
ਉਹ ਭੈਣ ਪਹਾੜ ਚੋਂ ਨਿਕਲ ਬਾਹਰ ਬਰਫ ਓਏ।
ਆ ਭੈਣ ਚੋਦ ਨੇ
ਆਏ ਹਾਏ ਓਏ ਟਨਲ
ਆਹ ਦੇਖੋ
ਉਹ
ਚੋਂ ਓਏ।
ਬਾਬਿਓ।
ਸਾਹਮਣੇ ਪਹਾੜਾਂ। ਅਬੇ ਉਹ ਕੂਲੈਂਟ ਜਿਹਾ ਬਦਲ ਰਹੇ ਨੇ ਗੱਡੀ ਦਾ, ਜੱਗੇ ਨਹੀਂ ਫਿਰਦੇ ਨੇ, ਪਾਣੀ ਜਿਹਾ ਪਾਇਆਗਾ।
ਆਤੀ ਆਤੀ
ਆ ਗਈ ਆਹ ਚ ਕੜੇ ਦੀ ਥੋੜੀ ਰਹਿ ਗਿਆ ਬਈ ਕੁਰਫੀ।
ਬਹਿ
ਹੁਣ ਕਿੰਨਾ ਰਹਿ ਗਿਆ ਜੀ ਹੁਣ ਕੁਰਫੀ?
ਬਾ ਮੜਾ ਜੀ ਰਹਿ ਗਿਆ, ਹਜੇ ਸੂਈ ਨਹੀਂ ਚੱਕੀ ਗੱਡੀ ਨੇ, ਉਹ ਵਿਚਾਲੀ ਹੈ ਸੂਈ।
ਲੈ ਬੜਾ ਨੱਕਾ
ਪਾਣੀ ਵਾਲਾ
ਉਹ ਨਾਲੇ ਬੋਤਲਾਂ ਚੱਕ ਲਈ, ਖਾਲੀ ਆ ਭਰ ਲਾਂਗੇ ਉਰੋਂ।
ਬਾਬੇ ਉਹ ਖਾਣ ਪੀਣ ਖੜੇ ਦੀ ਮੜਾ ਜਿਹਾ ਕੁਛ। ਆ ਸਨੋ ਦੇਖੋ ਭੈਣ ਚੋ,
ਸੁਣੋ ਬਾਬੇ, ਰਾਜਮਾ ਚਾਵਲ ਖਾਂਦੇ ਆ ਮੁੰਡੇ ਕਹਿੰਦੇ।
ਰਾਜਮਾ ਚਾਵਲ ਆ ਭੈਣ ਚੋ।
ਉਹ ਪਹਾੜਾਂ 'ਚ ਦੋ ਹੀ ਚੀਜ਼ਾਂ ਮਸ਼ਹੂਰ ਨੇ।
ਸਮਾਨ ਦੇਖੋ ਤਾਂ ਸਹੀ ਤੁਸੀਂ, ਆਹ ਦੇਖੋ ਭੈਣ ਚੋ ਵੱਟ ਕੇ ਗੋਲਾ ਯਾਰ ਮਾਰਿਆ ਇਹ।
ਇੱਧਰ ਓਏ ਮੇਰੇ ਨਾਲ ਮਾਰੀ
ਕਿਉਂ ਜੀ ਬਣਾ ਮਾਹੌਲ ਆ।
ਜੀਵਨ ਦੇ ਮਾਰ।
ਮਾਲ ਤਾਂ ਇੱਕ ਨੰਬਰ ਚ
ਬਾਕੀ ਇੱਧਰ ਆਪਣਾ ਖਾਣਾ ਪੀਣਾ ਰੈਡੀ ਹੋ ਰਿਹਾ ਜੀ, ਰਾਜਪੂਤ ਫਾਸਟ ਫੂਡ ਆ।
ਉਧਰ ਪਹਾੜ ਦਿਖਾ ਕੰਨਾਂ ਉੱਤੇ ਭੈਣ,
ਆ ਭੈਣ ਚੋ ਬਰਫੇ ਬਰਫਾ, ਗਾਹਾਂ ਹੋਰ ਵੀ ਹੋਊਗੀ।
ਉਹ ਭੈਣ ਚੋ ਕਿੰਨੀਆਂ ਬੋਤਲਾਂ ਚੱਕੀਆਂ ਦਾ ਢਿੱਡ
ਸਾਰੀ ਭਰ ਲੈ, ਸਾਰੀ ਭਰ ਲੈ।
ਲੱਗ ਰਹੇ ਨੇ ਬਾ ਠੰਡੀ ਬਰਫ ਗਰਮ ਚੌਲ। ਹੋਰ ਬਈ ਸੈੱਟ ਆ?
ਆਹ ਦੇਖ ਲੈ ਸੌਸ ਪਾ ਕੇ ਖਾਂਦਾ, ਇੱਧਰ ਦਿਖਾ,
ਸੌਸ ਪਾ ਗਿਆ ਦੇਖ ਲਓ ਬਈ ਜੀ, ਸਾਰੇ ਦਿਨ ਆਪਾਂ ਮਾਸੜਾ ਮੈਂ ਵੀ ਖਾਣੇ ਨੇ।
ਸਾਸ ਪਾ ਕੇ
ਇੱਧਰ ਸਨੋ ਹੀ ਸਨੋ ਆ ਬਰੇ ਸਾਰੇ ਪਾਸੇ। ਫਿਰ ਗਾਹਾਂ ਦਿਖਾਉਣੇ ਆ ਗੱਡੀ 'ਚ ਹੀ ਆ ਗਏ।
ਗਾਹਾਂ ਦਿਖਾਉਣਾ ਹੁਣ ਤੁਹਾਨੂੰ।
ਆਹ ਦੇਖੋ ਬਾਈ, ਕੁਫਰੀ ਪਹੁੰਚਣ ਵਾਲੇ ਆਂਗੇ, ਬਰਫੇ ਬਰਫ ਆ ਜੀ, ਸਨੋਫਾਲ।
ਆਹ ਦੇਖ
ਆਹ ਦੇਖੋ ਸਨੋਫਾਲ ਹੋ ਰਹੀ ਆ ਰਾਤ ਦੀ ਕਹਿੰਦੇ ਉਰੇ।
ਬਾਬਾ, ਆਪਾਂ ਐਵੇਂ ਨਹੀਂ ਕਹਿੰਦੇ ਪਹਿਲੀ ਕੇ ਲਿਆ, ਨਜ਼ਾਰਾ ਆ ਗਿਆ।
ਹਾਂ ਨਜ਼ਾਰਾ ਆ ਗਿਆ ਕੁਫਰੀ ਚ।
ਆਏ ਹਾਏ
ਆਹ ਕੰਮ ਨਾ ਕਰੋ
ਠੰਡ ਬਹੁਤ ਹੈ,
ਭੈਣ ਜੋ, ਨਜ਼ਾਰੀ ਨਜ਼ਾਰਾ ਆ ਰਿਹਾ।
ਨਜ਼ਾਰਾ ਫੁੱਲ ਬਾਬੇ, ਉਹ ਫੁੱਲ ਬੰਦਾ ਫੁੱਲ।
ਇਹ ਕੀ ਆ ਯਾਰ, ਦੀ ਮੂਹਰੇ ਨੇ ਖੜਾ ਲਈ ਨਹੀਂ ਉਹ ਕੁੱਟ ਦੇ ਭੈਣ ਚੋਦ ਨੂੰ।
ਕਹਿੰਦਾ ਹਟਦੀ ਨੀ, ਵੀਹ ਥਾਵੇਂ ਕਢਾ ਲਈ ਸਾਲੇ ਨੇ ਉਹਨੇ।
ਹੋਰ ਬਾਬੇ ਤਲਕਣ ਵੀ ਫੁੱਲ ਆ ਉਰੇ, ਗੱਡੀਆਂ ਡਰ ਵੀ ਆ ਬਾਈ।
ਹੋਰ ਆ ਫੋਰਚੂਨਰ ਜਿਹੜਾ ਤਾਂ ਤਾਂ ਮਾੜੀ ਮਾੜੀ ਰੇਸ ਤੇ ਤੁਰ ਰਿਹਾ।
ਹਾਂ ਹਾਂ, ਜਿਹੜਾ ਵੀ ਆਉਂਦਾ ਬਾਈ ਦੇਖ ਕੇ ਆਇਓ।
ਅੱਜ ਵਾਲੀ ਇਹਨੇ ਰੋਕ ਲਈ, ਰੋਕ ਲਈ ਥੱਲੋਂ ਲੱਭੂ ਇਹ
ਹਾਂ ਹਾਂ, ਜਾਲੀ ਦਾ ਕੀ ਕਰੂਗੀ ਭੈਣ ਤੋਂ ਗੱਡੀ ਨੂੰ,
ਨਾ, ਫਿਰ ਵੀ ਹੌਲੀ ਸਪੀਡ ਚ ਤਾਂ ਹੌਲੀ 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 ਸਪੀਡ ਚ
ਸਪੋਰਟ ਤਾਂ ਲੱਗ ਜੂ, ਜਿਹੜੀ ਉਹੀ ਭੱਜੀ ਉਹਨੂੰ ਤਾਂ ਕੀ ਕਰੂ।
ਅਗਲਾ ਨਾ ਭੱਜੇ ਵੀ ਤਾਂ ਜੀ ਮੈਨੂੰ ਕੁਝ ਨਹੀਂ ਬਣਦਾ, ਅਗਲਾ ਭਜਾਉਂਦਾ ਵੀ ਨਹੀਂ ਯਾਰ।
ਉਹਨੂੰ ਤਾਂ ਕੀ ਕਰੂਗੀ ਇਹ।
ਹਾਂ
ਹਾਂ, ਉਰੇ ਭਜਾਉਣ ਦਾ ਵੀ ਨਹੀਂ ਫਾਇਦਾ ਹੈਗਾ।
ਉਰੇ ਜਿਹੜਾ ਭਜਾਊਗਾ ਮਰੂਗਾ ਹੀ।
ਹਾਂ ਮਰੂ।
ਆ ਆ ਆ ਰਹੇ ਕੀ ਆ
ਡੈਥ ਰੂਟ ਹੈ ਕਹਿੰਦੇ, ਇੱਕ ਗਾਣਾ ਨਹੀਂ ਹੈਗਾ
ਆਹ ਦੇਖਾ ਜਮੀ ਭੈਣ ਚੋਦ ਡੱਠੇ ਹੋ ਰਹੀ ਆ।
ਡੈਥ ਰੂਟ ਹੈ ਇਹ।
ਹਾਂ ਸਵਾਦ ਆ ਰਿਹਾ ਬਾਬੇ,
ਚੋ
ਆਹ ਦੇਖੋ ਬਾਬੇ ਨਜ਼ਾਰਾ ਭੈਣ
ਪਹਿਲੀ ਗੱਲ ਬਰਫ਼ ਦੇਖੀ ਹੈ
ਪਹਿਲੀ ਗੱਲ ਬਰਫ ਦੇਖੀ ਹੈ
ਚੋਦਾ, ਪਹਿਲੀ ਵਾਰ ਵੇਖੇ ਤਾਂ
ਨਾ। ਸਹੀ ਗੱਲ ਐ, ਪਹਿਲੀ ਗੱਲ ਮੈਂ ਤਾਂ ਪਹਿਲੀ ਗੱਲ ਆ।
ਅਸੀਂ ਤਾਂ ਪਹਿਲੀ ਗੱਲ ਆਇਆ ਮੈਂ ਤੇ ਜੀਵਨ
ਮੈਂ ਵੀ
ਮੈਂ ਕਸੌਲ ਵੀ ਹੁਣੇ ਜਾ ਕੇ ਆਵਾਂ ਤਾਂ ਗਏ ਨਹੀਂ ਕਦੇ ਅਸੀਂ।
ਨਾ ਨਾ ਬਾਬੇ, ਮੈਂ ਹੇਮਕੁੰਟ ਸਾਹਿਬ ਦੇਖੀ ਆ, ਐਵੇਂ ਤੈਨੂੰ ਝੂਠ ਬੋਲਾਂ।
ਕਸੋਲੇ ਕਿਤੇ ਬਰਫ ਹੈ
ਉਰੇ ਤਾਂ ਮੈਂ ਵੀ ਨਹੀਂ ਆਇਆ, ਉਰੇ ਤਾਂ ਮੈਂ ਵੀ ਨਹੀਂ ਆਇਆ, ਹੇਮਕੁੰਟ ਸਾਹਿਬ ਤਾਂ ਦੇਖਿਆ ਮੈਂ ਬਰਫ ਫੁੱਲ।
ਕਸੌਲ ਹੈ ਨਹੀਂ ਦੀ,
ਉਧਰ ਤਾਂ ਹੁੰਦੀ ਏ ਆ।
ਬਸ ਜੀ ਮੈਂ ਹੁਣ ਸੁਪਨਾ ਪੂਰਾ ਹੋ ਗਿਆ, ਆਹੀ ਦੇਖਣੀ ਸੀ
ਹਾਂ
ਆਹੀ ਦੇਖਣੀ ਦੀ ਇਸ ਪਿੱਛੇ
ਭੈਣ ਚੋਦ ਫੋਟੋ
ਚਲੋ ਮਿਲਦੇ ਆ ਬਾਬੇ ਅੱਗੇ, ਦਿਖਾਉਣੇ ਆ ਤੁਹਾਨੂੰ
ਤਾਂ ਭੈਣ
ਫੋਟੋਆਂ 'ਚ ਦੇਖੀ ਸੀ
ਮਾਹੌਲ ਕੁਫਰੀ ਦਾ।
ਉੱਤਰ ਨੂੰ ਕੀ ਆ।
ਲੋ
ਲੋ
ਚਲਾ ਤਾਂ ਦੇ
ਬਾਬੇ ਵਿਊ ਦੇਖੋ ਭੈਣ ਦੀ ਡਾ।
ਚਲਾ ਦੇ ਬਾਬੇ, ਕਿੰਨਾ ਘੰਟਾ ਲਵੇ ਕਰ, ਇੱਕ ਤੇ ਕਰ
ਆ ਦੇਖੋ ਘਰ ਦੇਖੋ ਕਿੰਨੇ ਸੋਹਣੇ ਲੱਗਦੇ ਨੇ, ਕੁਫਰੀ ਆ ਭੈਣ।
ਬਾਬੇ। ਉਹ ਸਵਾਦ ਅੱਜ ਆ ਬਾਹਰ ਵਾਲਾ ਝੂਟਾ ਰਿਹਾ, ਜਿਵੇਂ ਬਾਹਰੇ ਕੈਨੇਡਾ 'ਚ ਲੋਕ ਬਰਫ਼ ਸਾਫ਼ ਕਰਦੇ
ਹਾਂ ਹਾਂ ਉਹ ਝੂਟਾ ਬਾਬੇ ਦੇਖ ਲਓ ਭੈਣ ਜੋ ਬਰਫੇ ਬਰਫ, ਫੁੱਟ ਫੁੱਟ ਜਮੀ ਪਈ
ਫੁੱਟ ਫੁੱਟ ਜੰਮੀ ਪਈ ਆ।
ਐ।
ਆ।
ਭੈਣ Dullat vlogger ਚੈਨਲ ਵਾਲੇ ਅੱਜ ਫਿਰਦੇ ਨੇ ਬਾਹਰੇ, ਅੱਜ ਫਿਰਦੇ ਨੇ, ਲੋਕਾਂ ਦੀ ਅੱਗ ਲੱਗੂਗੀ,
ਅੱਜ ਫਿਰਦੇ ਨੇ ਕਦੇ ਹਾਂ ਲੱਗੂਗੀ ਮਿਰਚ ਤਾਂ ਲੜ
ਮਿਰਚ ਤਾਂ ਲੜੂਗੀ,
ਲੜੂਗੀ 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 ਲੜੂਗੀ, ਸਭ ਲੜੂਗੀ।
ਗਈ।
ਤੇ ਬਰਫ ਗਈਆਂ ਨੇ ਕਾਲਜੇ ਫੂਕੂ
ਹਾਂ ਬਰਫ ਗਈਆਂ ਦੇ ਗਾਲ 'ਚ ਫੂਕੂ ਬਈ ਗੱਲ ਆ
ਹਾਂ ਕੋਈ ਚੱਕਰ ਨਹੀਂ, ਫੂਕ ਦੇਂਦੇ ਆ।
ਫੂਕੂਗੀ ਤਾਂ ਤੇਰੇ ਪਿੰਡ ਵਾਲਿਆਂ ਦੀ।
ਭੈਣ ਦੀ ਤੇਜ਼ ਜਾਣਾ, ਉਹਨੂੰ ਪਤਾ ਵੀ ਭੈਣ ਦਾ ਪੜ ਰਹੀ ਹੈ।
ਬਾਈ। ਪਤਾ ਹੀ ਨਹੀਂ ਕਿੱਥੇ ਆ ਗਏ, ਬਲੈਕ ਆਈਸ ਹੋ ਰਹੀ ਆ ਸੜਕਾਂ ਤੇ, ਤਲਕ ਰਹੀ ਆ ਗੱਡੀ ਪੂਰੀ।
ਬਾਬੇ ਉਹ ਜਿਹੜੀ ਮਗਰ ਗੱਡੀ ਆ ਰਹੀ ਹੈ, ਉਹਨੇ ਜਾਣ ਕੇ ਸਾਈਡ ਦੇ ਕੇ ਮੂਹਰੇ ਕਰੀ ਆ ਵੀ ਆਲਟੋ ਮੂਹਰੇ ਜਾਣ ਦੇ, ਆਪਾਂ ਤਾਂ ਮਰ ਗਏ।
ਉਹ ਭੈਣ ਦੇ ਲੰਨ, ਉਹਨੂੰ ਹਿਸਾਬ ਚ ਨਹੀਂ ਆ ਰਹੀ ਜਿਹਦੇ ਕਹਾਣੀ।
ਸਾਰਿਆਂ ਨੂੰ ਮੂਹਰੇ ਹੀ ਆ ਰਹੀ ਹੈ ਆਲਟੋ, ਉਹ ਆ
ਦੇਖ ਅੱਗੇ ਬਰਫ ਸੜਕਾਂ ਦਿਖਾ ਕਿਵੇਂ ਹੋ ਰਹੀ ਆ, ਦੇਖੋ
ਉਹ ਭੈਣ ਦੇ ਆਹ ਦੇਖ ਬਾਈ ਸੜਕ
ਰਹੀਆਂ ਨੇ ਮਗਰ, ਮਗਰ ਉਹ ਸ਼ੀਸ਼ੇ 'ਚ ਦਿਖਾ, ਮਗਰ ਆ ਰਹੀਆਂ ਨੇ ਉਹ ਬਾਬੇ।
ਤਿਲਕ ਰਹੀ ਆ ਬਾਈ ਗੱਡੀ
ਮੰਗ ਆ ਰਹੀਆਂ ਨੇ, ਉਹ ਦਿਖ ਰਹੀ ਆ
ਹਾਂ ਦਿਖ ਰਹੀ ਹੈ, ਆਪਣੇ ਲਈ ਮੂਹਰੇ ਹੀ ਆ ਰਹੀ ਹੈ, ਚੋਬਰ ਨਹੀਂ।
ਭੈਣ ਦੇ ਯਾਰੋ ਕਿੱਥੇ ਫਸਾ ਦੇ।
ਸਾਹਮਣੇ ਦੇਖੋ ਵੀ ਕਿਵੇਂ ਮੁੜਦੀਆਂ ਕਿਵੇਂ ਨੇ ਗੱਡੀਆਂ ਫੋਰਚੂਨਰਾਂ, ਭੈਣ ਜੋ ਖੂੰਜਿਆਂ 'ਚ ਲੱਗੀਆਂ ਗੱਡੀਆਂ
ਕੁਝ ਅਸੀਂ ਰਸਤੇ ਰੁਸਤੇ ਪਤਾ ਨਹੀਂ ਕਿਹੜੇ ਪੈ ਗਏ, ਗਲਤ ਪੈ ਗਏ, ਪਤਾ ਨਹੀਂ ਕੀ ਹੋ ਗਿਆ।
ਨਾ ਫੜ ਜੀ ਉਹਦਾ।
ਹੋਰ ਬਾਬੇ ਆਹ ਲਾ ਰੱਖੀ ਆ ਫੋਰਚੂਨਰ ਸਾਈਡ ਤੇ। ਕੋਈ ਨਹੀਂ ਬਾਈ, ਸਾਡੇ ਵਾਲੀ ਤਾਂ ਮਿੰਟ 'ਚ ਲੰਘ ਜੂਗੀ। ਓਹੋ ਸਲਿੱਪ ਦੇਣ ਲੱਗ ਰਹੀ ਆ ਫੋਰਚੂਨਰ ਆ,
ਤੁਹਾਡੀ ਭੈਣ ਦੀ
ਫੋਰਚੂਨਰ ਅੜ ਗਈ ਵੀਰੇ, ਫੋਰਚੂਨਰ ਅੜੀ ਹੋਈ ਗੱਡੀ। ਬਾਬੇ ਉਹ ਆਲਟੋ ਸ਼ੂਕਦੀ ਜਾ ਰਹੀ ਆ, ਆਲਟੋ ਦਬ ਨਹੀਂ ਰਹੀ, ਮਗਰ ਲਾਤੀਆਂ ਗੱਡੀਆਂ ਸਾਰੀਆਂ।
ਮਾਂ ਦੀ ਲੰਨ, ਆਲਟੋ ਰਾਣੀ ਆ ਪਹਾੜਾਂ ਦੀ, ਪਹਾੜਾਂ ਦੀ ਵੀ ਰਾਣੀ ਆ ਆਲਟੋ, ਕਹਿੰਦੇ ਚੱਲਦੀ ਆਲਟੋ ਉਰੇ।
ਰਾਣੀ ਭੈਣ ਜੋ ਫੂਕਦੀ ਜਾਂਦੀ ਹੈ ਕਹਿੰਦੇ। ਚੱਕ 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 ਫਿਰ ਜਾਂਦੀ ਹੈ ਸ਼ੂਕਦੀ ਭੈਣ ਦੀ ਟੱਬਾ ਗੱਡੀ।
ਜੀਵਨ ਪਿੱਛੇ ਦਾ ਚੱਲੀਆਂ ਗਈਆਂ ਮਰੂਤੀ ਜਾਂ ਉਰੇ ਕੋਈ ਮਰੂਤੀ ਆਲਟੋ ਦੇਖੀ ਆਪਾਂ ਨੂੰ ਛੇਤੀ।
ਲੋ ਜੀ ਬਾਬਿਓ, ਹੁਣ ਆਪਾਂ ਬਲੌਗ ਦੀ ਕਰਦੇ ਹਾਂ ਐਂਡਿੰਗ। ਤੁਹਾਨੂੰ ਨੈਕਸਟ ਬਲੌਗ 'ਚ
ਮਿਲਦੇ ਆ ਤੁਹਾਨੂੰ
ਨੈਕਸਟ ਬਲੌਗ 'ਚ ਦਿਖਾਉਣੇ ਆ ਬਾਈ ਸ਼ਿਮਲਾ।
ਦਿਖਾਵਾਂਗੇ ਸ਼ਿਮਲੇ ਦਾ ਉੱਪਰਲਾ ਸੀਨ ਸਾਰਾ ਵੀ ਕੀ ਆ ਕੀ
ਹਾਂ
ਹਾਂ ਵੀ ਉੱਤੇ ਕੀ ਸਿਸਟਮ ਹੈ।
ਨਹੀਂ। ਤੇ ਬਾਬਿਓ ਸਭ ਤੋਂ ਪਿਆਰ ਦਿਓ, ਸਪੋਰਟ ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਸਭ ਤੋਂ ਵੱਧ ਕਰੋ ਬਾਬਿਓ।
ਹਾਂ
ਮੇਰਾ ਜਸੂ ਜਸੂ।
ਹਾਂ
ਓਕੇ ਬਾਬਿਓ, ਮਿਲਦੇ ਹਾਂ ਨੈਕਸਟ ਬਲੌਗ 'ਚ।
ਨਾ ਨਾ ਨਾ, ਓਕੇ ਵੀਰੇ।
ਨੈਕਸਟ ਵਲੌਗ ਚ ਮਿਲਦੇ ਆ।